ਇਹਨਾਂ ਨੇ ਸੋਲਰ ਸਿਸਟਮ ਲਗਾਉਣਾ ਤੇ ਪਾਣੀ ਥੱਲਿਓਂ ਆ ਰਿਹਾ, ਉੱਪਰੋਂ ਨਹੀਂ ਆ ਰਿਹਾ ਵੀ ਸੋਲਰ ਸਿਸਟਮ ਪਾਣੀ ਉੱਤੋਂ ਖਿੱਚ ਰਿਹਾ। ਦੇਖੋ, ਇੱਕ ਬੰਦੇ ਸਾਡੇ ਬ੍ਰਦਰ ਨੇ ਲਗਾਇਆ ਸੀਗਾ ਸੋਲਰ ਸਿੰਗਲ ਫੇਸ, ਆਪਣੇ ਥ੍ਰੀ ਫੇਸ, ਉਹਦੇ ਨਾਲ ਮੋਟਰ ਨਹੀਂ ਚੱਲੀ ਸਾਡੇ। ਹਾਂਜੀ ਹਾਂਜੀ, ਪਰ ਅਸੀਂ ਚਾਰ ਲੱਖ ਰੁਪਏ, ਪੰਜ ਲੱਖ ਰੁਪਇਆ ਕਿੱਥੋਂ ਲਿਆ ਕੇ ਵੀ ਅਸੀਂ ਸੋਲਰ ਕਨੈਕਸ਼ਨ ਲਵਾਈਏ? ਸਾਡੇ ਕੋਲ ਤੇ ਪੈਸਾ ਕੋਲ ਕੋਈ ਨਹੀਂ, ਦੋ ਕਿੱਲੇ ਪੈਲੀ, ਚਾਰ ਲੱਖ ਕਿੱਥੋਂ ਦੇ ਦਈਏ ਇਹਨਾਂ ਨੂੰ?
ਕਨੈਕਸ਼ਨ ਕੱਟ ਦਿੱਤੇ ਗਏ। ਕੀ ਫਿਰ ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਅ, ਸਰਕਾਰ ਵੱਲੋਂ ਜਿਹੜੇ ਕੀਤੇ ਗਏ ਕੰਮ ਨੇ, ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਅੱਗੇ ਨਹੀਂ ਵਧਾਏ ਜਾ ਰਹੇ?
ਨਹੀਂ ਵੀ, ਜਦੋਂ ਅਕਾਲੀ ਦਲ ਸਰਕਾਰ ਹੈਗੀ ਸੀ ਉਦੋਂ ਸਾਰੇ ਕਨੈਕਸ਼ਨ ਲੱਗ ਰਹੇ ਸੀਗੇ, ਸਾਰੇ ਫ੍ਰੀ ਸੀਗੀ। ਜਦੋਂ ਕਾਂਗਰਸ ਸਰਕਾਰ ਆਈ ਹੈ, ਉਸ ਤੋਂ ਬਾਅਦ ਬੰਦ ਹੋ ਗਿਆ, ਬਿਲਕੁਲ ਕੋਈ ਕਨੈਕਸ਼ਨ ਨਹੀਂ ਲਗਾ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 7C news, ਮੈਂ ਹਾਂ ਅਮਨਦੀਪ ਕੌਰ। ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੋ ਮੁੱਖ ਵਾਅਦੇ ਕਰਦੀ ਹੈ, ਇੱਕ ਘਰ ਘਰ ਮੁਫਤ ਬਿਜਲੀ ਦੇਣ ਦਾ ਤੇ ਦੂਜਾ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦਾ। ਖੈਰ, ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਤੇ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ ਹੈ, ਪਰ ਜਿਹੜਾ ਘਰ ਘਰ ਬਿਜਲੀ ਮੁਫਤ ਦੇਣ ਦਾ ਵਾਅਦਾ ਸੀ, ਉਹ ਕੁਝ ਹੱਦ ਤੱਕ ਦੇਖਿਆ ਜਾ ਰਿਹਾ ਕਿ ਸਰਕਾਰ ਨੇ ਪੂਰਾ ਵੀ ਕੀਤਾ ਹੈ। ਪਰ ਕੁਝ ਪਿੰਡਾਂ ਦੇ ਲੋਕ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਬਿਜਲੀ ਦੀ ਸਮੱਸਿਆ ਉਹਨਾਂ ਲਈ ਜਿਉਂ ਦੀ ਤਿਉਂ ਬਣੀ ਹੋਈ ਹੈ, ਕਿਉਂਕਿ ਜਿਹੜੇ ਕਿਸਾਨਾਂ ਨੂੰ ਫ੍ਰੀ ਟਿਊਬਵੈੱਲ ਕਨੈਕਸ਼ਨ ਦਿੱਤੇ ਗਏ ਸੀ, ਉਹ ਵੀ ਕੱਟ ਲਏ ਗਏ ਨੇ ਅਤੇ ਉਹਨਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਹੈ ਕਿ ਉਹ ਸੋਲਰ ਕਨੈਕਸ਼ਨ ਲਵਾਉਣ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਇਹ ਕਹਿ ਰਹੀ ਹੈ ਕਿ ਬਿਜਲੀ ਦੇ ਕਨੈਕਸ਼ਨ ਹਟਾ ਲਿਓ, ਕਿਉਂਕਿ ਜਿਹੜਾ ਜ਼ਮੀਨ ਦੇ ਅੰਦਰ ਪਾਣੀ ਹੈ ਉਹ ਮੁੱਕ ਚੁੱਕਾ ਹੈ। ਪਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਗਰ ਜ਼ਮੀਨ ਦੇ ਅੰਦਰ ਪਾਣੀ ਮੁੱਕ ਚੁੱਕਾ ਹੈ ਤਾਂ ਸੋਲਰ ਕਨੈਕਸ਼ਨ ਲਗਵਾਉਣ ਦਾ ਕੀ ਮਤਲਬ ਹੈ? ਅਸੀਂ ਮੌਜੂਦ ਹਾਂ ਪਠਾਨਕੋਟ ਦੇ ਪਿੰਡ ਕਿਲਾ ਜਮਾਲਪੁਰ 'ਚ ਤੇ ਮੇਰੇ ਨਾਲ ਮੌਜੂਦ ਨੇ ਕਿਸਾਨ ਬਲਵਿੰਦਰ ਸਿੰਘ, ਜੋ ਕਿ ਇਸ ਸਮੱਸਿਆ ਬਾਰੇ ਚਾਨਣਾ ਪਾਉਣਗੇ ਅਤੇ ਪੂਰੇ ਸਮੱਸਿਆ ਬਾਰੇ ਵਿਸਥਾਰਪੂਰਵਕ ਸਾਨੂੰ ਦੱਸਣਗੇ। ਤਾਂ ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਸਾਡੇ ਚੈਨਲ 'ਚ।
Thank you ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਰ, ਕੀ ਕਹਿਣਾ ਚਾਹੋਗੇ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹ ਆ ਰਹੀ ਜੀ, ਅੱਠ ਸਾਲ ਤੋਂ ਇਹਨਾਂ ਲੋਕਾਂ ਨੂੰ, ਜ਼ਿਮੀਂਦਾਰਾਂ, ਛੋਟੇ ਜ਼ਿਮੀਂਦਾਰ, ਦੋ ਕਿੱਲੇ ਪੈਲੀ ਜਿਹਦੀ, ਉਹਦਾ ਵੀ ਕਨੈਕਸ਼ਨ ਲੱਗਾ ਪਿਆ, ਆਪਣੇ ਸਿਕਿਉਰਿਟੀ ਜਮ੍ਹਾਂ ਹੋਈ ਪਈ ਆ, ਲੇਕਿਨ ਇਹਨਾਂ ਨੇ ਅੱਠ ਸਾਲ ਤੋਂ ਕੋਈ ਕਨੈਕਸ਼ਨ, ਕੋਈ ਚੇਅਰਮੈਨ, ਕੋਈ ਜ਼ਿਮੀਂਦਾਰ, ਕੋਈ ਕੋਈ ਕਨੈਕਸ਼ਨ ਨਹੀਂ ਕੱਢਿਆ। ਇਹ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਤੁਸੀਂ ਸੋਲਰ ਸਿਸਟਮ ਲਗਾਓ। ਸੋਲਰ ਸਿਸਟਮ ਦੇ ਵਿੱਚ ਦੇਖੋ ਤੁਸੀਂ, ਸਾਰੀ ਸਰਕਾਰ ਜਾਣਦੀ ਹੈ ਵੀ ਜੇ ਭਗਵੰਤ ਮਾਨ ਨੇ ਕਿਹਾ ਵੀ ਥੱਲੇ ਪਾਣੀ ਮੁੱਕ ਗਿਆ, ਖਤਮ ਹੋ ਗਿਆ, ਤੇ ਸੋਲਰ ਸਿਸਟਮ ਨਾਲ ਪਾਣੀ ਉੱਤੋਂ ਨਹੀਂ ਆ ਰਿਹਾ, ਉਹ ਵੀ ਪਾਣੀ ਥੱਲੇੋਂ ਆ ਰਿਹਾ। ਜਾਂ ਤੇ ਕਨੈਕਸ਼ਨ ਸੋਲਰ ਸਿਸਟਮ ਜਿਹੜਾ ਇਹ ਵੀ ਬੰਦ ਕਰ ਦਿਓ ਤੇ ਜਾਂ ਸਾਨੂੰ ਨਵੇਂ ਕਨੈਕਸ਼ਨ ਦਿਓ, ਫੇਰ ਹੱਲ ਹੋਏਗਾ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸੱਤ ਸਾਲ ਤੋਂ ਕਨੈਕਸ਼ਨ ਕੱਟਿਆ ਗਿਆ ਆ, ਤੇ ਇਹ ਤੁਹਾਡੇ ਨਾਲ ਨਾਲ ਹੋਰ ਕਿੰਨੇ ਕਿਸਾਨਾਂ ਨਾਲ ਇਹ ਜਿਹੜੀ ਸਮੱਸਿਆ ਵਾਪਰੀ ਹੈ?
ਇਹ ਸਾਡੇ ਇਲਾਕੇ ਪਠਾਨਕੋਟ ਤਹਿਸੀਲ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਕਨੈਕਸ਼ਨ ਨੇ ਵੀ ਜਿਹੜੇ ਇਹਨਾਂ ਨੇ ਕਨੈਕਸ਼ਨ ਕੋਈ ਨਹੀਂ ਦਿੱਤਾ ਹਜੇ ਤੱਕ। ਜਿਉਂ ਇਹਨਾਂ ਨੇ ਭਗਵੰਤ ਮਾਨ ਦੀ ਸਰਕਾਰ ਆਈ ਹੈ ਨਾ, ਕੋਈ ਕਨੈਕਸ਼ਨ ਦਾ ਕੋਈ ਨਵੇਂ ਕਨੈਕਸ਼ਨ ਕੋਈ ਨਹੀਂ ਦਿੱਤਾ ਇਹਨਾਂ ਨੇ, ਕੋਈ ਨਹੀਂ ਦਿੱਤਾ ਜੀ।
ਨਵੇਂ ਕਨੈਕਸ਼ਨ ਨਹੀਂ ਦਿੱਤੇ ਕਿ ਪੁਰਾਣੇ ਕੱਟੇ ਨੇ? ਅੱਛਾ, ਨਵੇਂ ਕਨੈਕਸ਼ਨ ਤੁਸੀਂ।
ਇਹ ਸਿਰਫ ਇਹੋ ਕਹਿ ਰਹੇ ਨੇ ਵੀ ਸੋਲਰ ਸਿਸਟਮ ਲੱਗ ਜੇ ਤੇ ਸਾਨੂੰ ਵੀ ਕੋਈ ਪੈਸਾ ਮਿਲੇ ਤੇ ਸਰਕਾਰ ਨੂੰ ਵੀ ਮਿਲੇ ਤੇ ਚਲੋ ਜ਼ਿਮੀਂਦਾਰਾਂ ਦਾ ਫਾਇਦਾ ਹੋਏ। ਪਰ ਜੇ ਚੱਕਰ ਵੇਖਣ ਵਾਲਾ ਇਹ ਆ ਵੀ ਜੇਕਰ ਇਹਨਾਂ ਨੇ ਸੋਲਰ ਸਿਸਟਮ ਲਗਾਉਣਾ ਤੇ ਪਾਣੀ ਥੱਲਿਓਂ ਆ ਰਿਹਾ, ਉੱਪਰੋਂ ਨਹੀਂ ਆ ਰਿਹਾ ਵੀ ਸੋਲਰ ਸਿਸਟਮ ਪਾਣੀ ਉੱਤੋਂ ਖਿੱਚ ਰਿਹਾ, ਪਾਣੀ ਥੱਲਿਓਂ ਆ ਰਿਹਾ। ਜੇ ਸੋਲ ਬਿਜਲੀ ਕਨੈਕਸ਼ਨ ਦੇ ਨਾਲ ਪਾਣੀ ਥੱਲਿਓਂ ਖਤਮ ਹੋ ਰਿਹਾ ਤੇ ਸੋਲਰ ਸਿਸਟਮ ਕਿਉਂ ਬੰਦ ਹੈ ਵੀ ਪਾਣੀ ਖਤਮ ਕਿਉਂ ਨਹੀਂ ਹੋ ਰਿਹਾ?
ਸਰਕਾਰ ਦੇ ਕਿਹੜੇ ਅਧਿਕਾਰੀ ਨੇ ਜਿਹੜੇ ਤੁਹਾਨੂੰ ਆ ਕੇ ਕਹਿੰਦੇ ਨੇ ਕਿ ਸੋਲਰ ਕਨੈਕਸ਼ਨ ਲਵਾਇਆ ਜਾਵੇ?
ਦੇਖੋ, ਇੱਕ ਬੰਦੇ ਸਾਡੇ ਬ੍ਰਦਰ ਨੇ ਲਗਾਇਆ ਸੀਗਾ ਸੋਲਰ ਸਿੰਗਲ ਫੇਸ ਆਪਣੇ ਥ੍ਰੀ ਫੇਸ, ਉਹਦੇ ਨਾਲ ਮੋਟਰ ਨਹੀਂ ਚੱਲੀ ਸਾਡੇ।
ਸੋਲਰ ਨੇ।
ਹਾਂਜੀ ਹਾਂਜੀ, ਪਰ ਅਸੀਂ ਚਾਰ ਲੱਖ ਰੁਪਏ, ਪੰਜ ਲੱਖ ਰੁਪਇਆ ਕਿੱਥੋਂ ਲਿਆ ਕੇ ਵੀ ਅਸੀਂ ਸੋਲਰ ਕਨੈਕਸ਼ਨ ਲਵਾਈਏ? ਸਾਡੇ ਕੋਲ ਤੇ ਪੈਸਾ ਕੋਲ ਕੋਈ ਨਹੀਂ, ਦੋ ਕਿੱਲੇ ਪੈਲੀ, ਚਾਰ ਲੱਖ ਕਿੱਥੋਂ ਦੇ ਦਈਏ ਇਹਨਾਂ ਨੂੰ?
ਅ, ਅਕਾਲੀ ਦਲ ਵੇਲੇ ਜਿਹੜੇ ਮੁਫਤ ਕਨੈਕਸ਼ਨ ਦਿੱਤੇ ਗਏ ਸੀਗੇ ਟਿਊਬਵੈਲਾਂ ਦੇ, ਤੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਦੇ ਵੇਲੇ ਤੁਸੀਂ ਕਹਿ ਰਹੇ ਹੋ ਕਿ ਕਨੈਕਸ਼ਨ ਕੱਟ ਦਿੱਤੇ ਗਏ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ।
ਕੀ ਫਿਰ ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਅ, ਸਰਕਾਰ ਵੇਲੇ ਜਿਹੜੇ ਕੀਤੇ ਗਏ ਕੰਮ ਨੇ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਅੱਗੇ ਨਹੀਂ ਵਧਾਏ ਜਾ ਰਹੇ?
ਨਹੀਂ ਵੀ ਜਦੋਂ ਅਕਾਲੀ ਦਲ ਸਰਕਾਰ ਹੈਗੀ ਸੀ ਉਦੋਂ ਸਾਰੇ ਕਨੈਕਸ਼ਨ ਲੱਗ ਰਹੇ ਸੀਗੇ, ਸਾਰੇ ਫ੍ਰੀ ਸੀਗੀ। ਜਦੋਂ ਕਾਂਗਰਸ ਸਰਕਾਰ ਆਈ ਹੈ ਉਸ ਤੋਂ ਬਾਅਦ ਬੰਦ ਹੋ ਗਏ, ਬਿਲਕੁਲ ਕੋਈ ਕਨੈਕਸ਼ਨ ਨਹੀਂ ਲੱਗਾ ਇਹਨਾਂ ਦਾ।
ਇੱਕ ਪਾਸੇ ਤਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਉਸਨੇ ਇਹ ਦਾਅਵਾ ਕੀਤਾ ਹੈ ਕਿ ਘਰ ਘਰ ਉਹ ਮੁਫਤ ਬਿਜਲੀ ਦੇ ਕਨੈਕਸ਼ਨ ਦੇ ਰਹੀ ਹੈ, ਤੇ ਦੂਜੇ ਪਾਸੇ ਉਹ ਇਹ ਕਰ ਰਹੀ ਹੈ, ਫਿਰ ਕੀ ਕਹਿਣਾ ਚਾਹੋਗੇ ਇਸ ਤੇ?
ਹਾਂਜੀ, ਅਸੀਂ ਤੇ ਇਹੋ ਗੱਲ ਕਰ ਰਹੇ ਹਾਂ ਜੀ, ਸਰਕਾਰ ਇੱਕ ਪਾਸੇ ਕਹਿ ਰਹੀ ਹੈ ਵੀ ਤੁਹਾਨੂੰ ਘਰ ਘਰ ਬਿਜਲੀ ਮੁਫਤ ਦਿੱਤੀ ਜਾਏਗੀ। ਮੁਫਤ ਬਿੱਤੀ ਬੱਤੀ ਦੇਣ ਦੀ ਬਜਾਏ ਇਹਨਾਂ ਨੇ ਸਰਕਾਰ ਨੇ ਕੀ ਕੀਤਾ ਵੀ ਚਿੱਪ ਵਾਲੇ ਮੀਟਰ ਕੱਢ ਦਿੱਤੇ ਨੇ। ਲੋਕਾਂ ਦੇ ਬਟਾਲੇ ਸਾਈਡ ਤੇ ਬਹੁਤ ਜ਼ਿਆਦਾ ਮੀਟਰ ਲਗਾਏ ਨੇ। ਜੇ ਅੱਧੀ ਰਾਤ ਨੂੰ ਬੱਤੀ ਬੰਦ ਹੋ ਜਾਏ ਤੇ ਗਰੀਬ ਆਦਮੀ ਕਿੱਥੇ ਜਾਏਗਾ? ਲੇਕਿਨ ਇਹਨਾਂ ਨੇ ਇਹ ਕਿਉਂ ਕੰਮ ਕੀਤਾ? ਬੱਤੀ ਫ੍ਰੀ ਦੇਣ ਕਰਕੇ ਇਹਨਾਂ ਨੇ ਇਹ ਕੰਮ ਕਰਦਾ ਵੀ ਅਸੀਂ ਚਿੱਪ ਸਿਸਟਮ ਕਰਕੇ ਪੈਸੇ ਇਕੱਠੇ ਕਰ ਲਈਏ।
ਕਰਦੇ ਹਾਂ ਆਪਾਂ। ਇਹ ਸਰ ਕਿਹੜਾ ਬਾਗ ਹੈ ਤੇ ਫਿਰ ਆ ਖੇਤੀ ਤੁਸੀਂ ਕਿਵੇਂ ਕਰਦੇ ਹੋ ਬਿਨਾਂ ਪਾਣੀ ਦੇ, ਕਿੰਨਾ ਕੁ ਔਖਾ ਹੁੰਦਾ ਤੁਹਾਨੂੰ?
ਪਾਣੀ ਜੀ ਦੋ ਕਿੱਲੇ ਪੈਲੀ ਸਾਡੀ, ਪੱਚੀ ਮਿੰਟ ਵਾਰੀ ਹੈ, ਪੱਚੀ ਮਿੰਟ ਦੇ ਵਿੱਚ ਪੰਜ ਬੂਟੇ ਨਹੀਂ ਭਰਦੇ।
ਹੂੰ ਹੂੰ
ਤੇ ਸਰਕਾਰ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਕਨੈਕਸ਼ਨ ਦੇਣੇ ਚਾਹੀਦੇ ਬੱਤੀ ਦੇ। ਅਸੀਂ ਜੀ ਫਿਰ ਕਿਸੇ ਕੋਲ ਮੰਗ ਮੁੰਗ ਕੇ ਤੇ ਪਾਣੀ ਭਰ ਲਈਦਾ, ਤੇ ਇਸ ਤਰ੍ਹਾਂ ਫਿਰ ਗੁਜ਼ਾਰਾ ਨਹੀਂ ਹੁੰਦਾ। ਕਿੰਨਾ ਕੁ ਚਿਰ ਮੰਗਣਾ ਹੁੰਦਾ ਅਸੀਂ ਕਿਸੇ ਕੋਲੋਂ ਪਾਣੀ?
ਹੂੰ ਤੇ ਹੁਣ ਫਿਰ ਸਰਕਾਰ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਮੰਗ ਕਰਨੇ ਜਾਂ ਤੇ ਕਨੈਕਸ਼ਨ ਦੇ ਦੇਣ ਸਾਨੂੰ, ਜੇ ਨਹੀਂ ਕਨੈਕਸ਼ਨ ਦਿੰਦੇ ਸੋਲਰ ਸਿਸਟਮ ਬਿਲਕੁਲ ਬੰਦ ਕਰ ਦੇਣ, ਜੇ ਪਾਣੀ ਸੋਲਰ ਸਿਸਟਮ ਨਾਲ ਨਹੀਂ ਦੇਣਾ ਕਿਸੇ ਨੂੰ।
ਅਗਰ ਸਰਕਾਰ ਮੁਫਤ ਬਿਨਾਂ ਸਬਸਿਡੀ ਦੇ ਮੁਫਤੀ ਸੋਲਰ ਕਨੈਕਸ਼ਨ ਦੇ ਦਿੰਦੀ ਹੈ, ਫਿਰ ਕੀ ਕਹੋਗੇ ਤੁਸੀਂ?
ਦੇਖੋ, ਅਸੀਂ ਫੇਰ ਵੀ ਇਹੀ ਗੱਲ ਕਰਾਂਗੇ ਵੀ ਸੋਲਰ ਸਿਸਟਮ ਜਿਹੜਾ ਭਾਵੇਂ ਮੁਫਤ ਵੀ ਲਵਾਉਣਗੇ ਤੇ ਫੇਰ ਇਹਨਾਂ ਦਾ ਪਾਣੀ ਜਿਹੜਾ ਥੱਲਿਓਂ ਨਹੀਂ ਘਟੇਗਾ, ਫਿਰ ਪਾਣੀ ਉਹ ਬਰਾਬਰ ਹੀ ਰਹੇਗਾ ਇਹਨਾਂ ਦਾ।
ਪਰ ਤੁਸੀਂ ਲਗਵਾਉਣ ਨੂੰ ਤਿਆਰ ਹੋ ਅਗਰ ਉਹ ਸੋਲਰ ਕਨੈਕਸ਼ਨ ਮੁਫਤ ਲਗਾਉਣ ਤੇ?
ਅਸੀਂ ਸੋਲਰ ਸਿਸਟਮ ਬਿਲਕੁਲ ਨਹੀਂ ਲਗਾਉਣਾ ਜੀ, ਸਾਡੇ ਕੋਲ ਜਗ੍ਹਾ ਹੈ ਨਹੀਂ ਲਗਾਉਣ ਵਾਸਤੇ।
ਅੱਛਾ, ਸੋਲਰ ਕਨੈਕਸ਼ਨ ਲਈ ਜਗ੍ਹਾ ਨਹੀਂ।
ਹਾਂਜੀ, ਅਸੀਂ ਬ- ਬੱਤੀ ਕਨੈਕਸ਼ਨ ਲਾਵਾਂਗੇ ਜੀ।
ਓਕੇ, ਠੀਕ ਹੈ।
ਹਾਂਜੀ।
ਤਾਂ ਇਹ ਸੀ ਕਿਸਾਨ ਬਲਵਿੰਦਰ ਸਿੰਘ, ਜਿਨ੍ਹਾਂ ਨੇ ਆਪਣੀ ਸਮੱਸਿਆ ਦੇ ਬਾਰੇ ਸਾਨੂੰ ਜਾਣੂ ਕਰਵਾਇਆ ਕਿ ਜਿਹੜੀ ਸਰਕਾਰ ਹੈ ਉਹ ਕਿਸ ਤਰ੍ਹਾਂ ਪਰੇਸ਼ਾਨ ਕਰ ਰਹੀ ਹੈ, ਕਿ ਅਕਾਲੀ ਦਲ ਵੱਲੋਂ ਜਿਹੜੀ ਮੋਟਰਾਂ ਲਗਾਈਆਂ ਗਈਆਂ ਸੀ ਮੁਫਤ 'ਚ, ਪਰ ਉਸ ਦੇ ਅੱਗੇ ਕਨੈਕਸ਼ਨ ਹੀ ਦੇਣੇ ਜਿਹੜੇ ਬੰਦ ਕਰ ਦਿੱਤੇ ਗਏ ਨੇ ਕਿਸਾਨਾਂ ਨੂੰ ਅਤੇ ਉਹਨਾਂ ਨੂੰ ਖੇਤੀ ਵਿੱਚ ਬਹੁਤ ਸਮੱਸਿਆ ਜਿਹੜੀ ਉਹ ਆ ਰਹੀ ਹੈ। ਹਾਲਾਂਕਿ ਜਿਹੜੀ ਸਰਕਾਰ ਹੈ ਉਹ ਇੱਕ ਪਾਸੇ ਇਹ ਦਾਅਵਾ ਕਰ ਰਹੀ ਹੈ ਕਿ ਉਹਨਾਂ ਵੱਲੋਂ ਘਰ ਘਰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਪਰ ਜਿਹੜੇ ਕਿਸਾਨ ਨੇ ਉਹ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਇਹ ਕਹਿਣਾ ਕਿ ਅਜਿਹੇ ਵਾਅਦਿਆਂ ਦਾ ਕੀ ਫਾਇਦਾ ਜਿਨ੍ਹਾਂ ਦੇ ਨਾਲ ਉਹਨਾਂ ਦਾ ਨੁਕਸਾਨ ਹੋਵੇ, ਅਤੇ ਇੱਕ ਪਾਸੇ ਜਿਹੜਾ ਉਹ ਫ੍ਰੀ ਬਿਜਲੀ ਦਾ ਦਾਅਵਾ ਕਰ ਰਹੇ ਨੇ, ਦੂਜੇ ਪਾਸੇ ਉਹ ਬਿਜਲੀ ਵਾਲੇ ਜਿਹੜੇ ਨੇ ਚ- ਅ, ਮੀਟਰ ਨੇ ਉਹ ਚਿਪ ਵਾਲੇ ਲਗਾ ਰਹੇ ਨੇ ਅਤੇ ਅਗਰ ਉਹ ਚਿਪ ਦਾ ਪੈਸਾ ਖਤਮ ਹੋ ਜਾਂਦਾ ਤਾਂ ਬਿਜਲੀ ਵੀ ਨਾਲ ਦੀ ਨਾਲ ਰੁਕ ਜਾਂਦੀ ਹੈ। ਤੇ ਇਹ ਜਿਹੜੀ ਸਮੱਸਿਆ ਕਾਫੀ ਗੰਭੀਰ ਹੈ, ਚਿੰਤਨ ਦਾ ਵਿਸ਼ਾ ਹੈ। ਹਾਲਾਂਕਿ ਦੇਖਣਾ ਲਾਜ਼ਮੀ ਹੋਵੇਗਾ ਕਿ ਸਰਕਾਰ ਇਸ ਤੇ ਕੋਈ ਐਕਸ਼ਨ ਅੱਗੇ ਕਰਦੀ ਹੈ ਜਾਂ ਨਹੀਂ ਕਰਦੀ। ਕੈਮਰਾਮੈਨ ਹਨੀ ਦੇ ਨਾਲ ਮੈਂ ਅਮਨਦੀਪ ਕੌਰ, ਸੈਵਨ ਸੀ ਨਿਊਜ਼।